ਵੇਖਾਂ ਇਹਦੇ ਲੱਛਣ, ਇਹਨੂੰ ਕੌਣ ਆਖੂ ਵੀ ਬਿਮਾਰ ਵਾ, ਇਹ ਦਵਾਈਆਂ ਖਾਂਦੀ ਆ। ਨਿੱਤ ਨਵੇਂ ਸੂਟ ਤੇ ਮਾਰ ਐਨਕਾਂ ਦਾ ਕਿਤੇ ਪਤਾ ਨਹੀਂ ਲੱਗਦਾ। ਮੈਨੂੰ ਪੈਸੇ ਦੇਣੇ ਹੋਣ ਤੇ ਗਿਣ ਗਿਣ ਕੇ ਦਿੰਦੇ ਆ। ਆਪ ਜਿੰਨਾ ਜੀ ਕਰਦਾ ਓਨਾ ਖਰਚਾ ਕਰੀ ਜਾਂਦੇ ਆ, ਜਿੰਨਾ ਨਹੀਂ। ਸਾਡੇ ਦੋਵਾਂ ਜੀਆਂ ਚ ਵੇਖ ਲਾ ਕਲੇਸ਼ ਪਾਤਾ ਵਾ। ਆਪ ਮੋਟਰਸਾਈਕਲ ਕਰਕੇ ਤੇ ਮਿੰਟਾਂ ਚ ਦੀ ਉੱਡ ਗਏ ਆ। ਜਿੱਦਣ ਤੂੰ ਸਾਡੇ ਘਰ ਡੱਬਾ ਲੈ ਕੇ ਆਈ ਸੀ ਨਾ, ਉਦਣ ਤੇਰਾ ਚਿਹਰਾ ਬਹੁਤ ਖੁਸ਼ ਸੀਗਾ ਤੇ ਹੁਣ ਉਤਰਿਆ ਉਤਰਿਆ ਜਿਹਾ ਲੱਗਦਾ ਵਾ। ਤੇ ਮੁੰਡਾ ਕੰਮ ਤੇ ਲੱਗਾ ਵੀ ਆ?
ਨਹੀਂ ਭੈਣ ਜੀ, ਕੰਮ ਤੇ ਲੱਗਾ ਵਾ। ਓਦਾਂ ਕਦੀ ਕਿਤੇ ਘੱਲਿਆ ਨਹੀਂ ਤੇ ਕਦੀ ਗਿਆ ਰਿਹਾ ਨਹੀਂ ਕਿਤੇ ਵੀ, ਤੇ ਹੁਣ ਗਿਆ ਵਾ ਤੇ ਮੇਰਾ ਜੀ ਨਹੀਂ ਲੱਗਣ ਡਿਆ, ਤਾਂ ਤੁਹਾਨੂੰ ਲੱਗਣ ਡਿਆ ਵਾ।
ਉਹ ਬਾਬਾ, ਤੁਰਨਾ ਤੇ ਤੁਰ ਪਾ, ਚੱਲ ਦਵਾਈ ਲਈ ਜਾ ਕੇ। ਜੇ ਫੇਰ ਮੈਂ ਗੁੱਸੇ ਨਾਲ ਕਹਿਤਾ ਨਾ, ਤੇ ਫੇਰ ਪੰਜ ਲਾਉਣਾ ਤੂੰ ਵੀ ਮੈਨੂੰ ਗੁੱਸਾ ਕਰਦਾ ਵਾ।
ਅੱਛਾ, ਗੁੱਸਾ ਹੋਰ ਕਿੰਨਾ ਕੁ ਕਰਨਾ ਵਾ? ਮਾਂ ਦੇ ਮਗਰ ਲੱਗ ਲੱਗ ਕੇ ਤੇ ਕਿੰਨੀਆਂ ਤੇ ਮੈਨੂੰ ਤੁਸੀਂ ਗੱਲਾਂ ਸੁਣਾ ਦਿੰਦੇ ਹੀ ਹੋ, ਤੇ ਅਜੇ ਤੁਸੀਂ ਮੈਨੂੰ ਗੁੱਸੇ ਹੀ ਨਹੀਂ ਹੁੰਦੇ।